ਸਰਦੀਆਂ ਦਾ ਤੋਹਫਾ ਗੀਜ਼ਰ ਹੀ ਗੀਜ਼ਰ, ਸਰਦੀਆਂ ਦਾ ਤੋਹਫਾ ਗੀਜ਼ਰ ਹੀ ਗੀਜ਼ਰ। ਹਿੰਦੁਸਤਾਨ ਕੰਪਨੀ ਦੇ ਵਧੀਆ ਕੁਆਲਿਟੀ ਦੇ ਗੀਜ਼ਰ, ਰੇਟ ਸਿਰਫ ਪੈਂਤੀ ਸੌ ਰੁਪਏ ਵਿੱਚ, ਇੱਕ ਸਾਲ ਦੀ ਆਨਲਾਈਨ ਗਰੰਟੀ ਕੰਪਨੀ ਦੀ। ਰੇਟ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ, ਇੱਕ ਸਾਲ ਦੀ ਗਰੰਟੀ ਆਨਲਾਈਨ ਕੰਪਨੀ ਦੀ। ਗੀਜ਼ਰ ਹੀ ਗੀਜ਼ਰ, ਸਰਦੀਆਂ ਦਾ ਤੋਹਫਾ, ਵਧੀਆ ਕੁਆਲਿਟੀ ਦੇ ਗੀ ਸਰਦੀਆਂ ਦਾ ਤੋਹਫਾ ਗੀਜ਼ਰ ਹੀ ਗੀਜ਼ਰ, ਸਰਦੀਆਂ ਦਾ ਤੋਹਫਾ ਗੀਜ਼ਰ ਹੀ ਗੀਜ਼ਰ। ਹਿੰਦੁਸਤਾਨ ਕੰਪਨੀ ਦੇ ਵਧੀਆ ਕੁਆਲਿਟੀ ਦੇ ਗੀਜ਼ਰ, ਰੇਟ ਸਿਰਫ ਪੈਂਤੀ ਸੌ ਰੁਪਏ ਵਿੱਚ, ਇੱਕ ਸਾਲ ਦੀ ਆਨਲਾਈਨ ਗਰੰਟੀ ਕੰਪਨੀ ਦੀ। ਰੇਟ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ, ਇੱਕ ਸਾਲ ਦੀ ਗਰੰਟੀ ਆਨਲਾਈਨ ਕੰਪਨੀ ਦੀ। ਗੀਜ਼ਰ ਹੀ ਗੀਜ਼ਰ, ਸਰਦੀਆਂ ਦਾ ਤੋਹਫਾ, ਵਧੀਆ ਕੁਆਲਿਟੀ ਦੇ ਗੀਜ਼ਰ।